ਬੜਾ ਵੀ ਗਿਆਨ ਹੈ। ਸਤਿਗੁਰੂ ਸੱਚਾ ਪਾਤਸ਼ਾਹ ਇਸੇ ਤਰ੍ਹਾਂ ਉਹਨਾਂ ਨੂੰ ਬਲ ਉਦਮ ਬਖਸ਼ੇ। ਆਓ ਅੱਜ ਦਾ ਪ੍ਰਸੰਗ ਸਤਿਗੁਰੂ ਨਾਨਕ ਪਾਤਸ਼ਾਹ, ਕਿਉਂਕਿ ਉਹਨਾਂ ਦਾ ਪੰਜ ਤਰੀਕ ਨੂੰ ਗੁਰਪੁਰਬ ਹੈ। ਬਾਹਰਲੇ ਦੇਸ਼ਾਂ ਵਿੱਚ, ਸਾਡੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਬੜੀ ਧੂਮ ਧਾਮ ਨਾਲ ਪ੍ਰਕਾਸ਼ ਸਤਿਗੁਰੂ ਨਾਨਕ ਪਾਤਸ਼ਾਹ ਦਾ ਮਨਾਇਆ ਜਾਂਦਾ ਹੈ। ਇਸ ਕਰਕੇ ਅਸੀਂ ਅੱਜ ਤੋਂ ਸ਼ੁਰੂ ਕਰਦੇ ਹਾਂ, ਜਿੱਥੇ ਜਿੱਥੇ ਸਾਡਾ ਦੀਵਾਨ ਹੁੰਦਾ ਹੈ, ਕੋਈ ਰਾਗੀ ਢਾਡੀ ਆਉਣ ਵਾਲੇ ਇਤਿਹਾਸ ਨੂੰ, ਦਿਨ ਦਿਹਾੜੇ ਨੂੰ ਕੁਝ ਪਹਿਲਾਂ ਗਾਇਨ ਕਰਨ ਲੱਗ ਪੈਂਦਾ। ਜੇ ਉਹ ਬੀਤ ਜਾਵੇ ਦਸ ਦਿਨ, ਉਸ ਤੋਂ ਬਾਅਦ ਵੀ ਉਸ ਨੂੰ ਕਰਦਾ ਰਹਿੰਦਾ। ਜਿੱਥੇ ਜਿੱਥੇ ਜੈਸਾ ਕੋਈ ਸਮਾਗਮ ਹੁੰਦਾ, ਉੱਥੇ ਉੱਥੇ ਉਸ ਹਿਸਾਬ ਨਾਲ ਪ੍ਰਸੰਗ ਦੀ ਪੇਸ਼ਕਸ਼ ਕੀਤੀ ਜਾਂਦੀ। ਆਓ ਭਾਈ ਗੁਰਦਾਸ ਜੀ ਕਹਿੰਦੇ ਨੇ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਚਾਨਣ ਹੋਆ। ਜਦੋਂ ਹਨੇਰਾ ਹੁੰਦਾ ਹੈ ਨਾ, ਤੇ ਜਦੋਂ ਸੱਚ ਦਾ ਸੂਰਜ ਚੜ੍ਹ ਪਿਆ, ਆ ਦੁਨਿਆਵੀ ਸੂਰਜ ਦੀ ਗੱਲ ਕਰ ਲਈਏ, ਜਦੋਂ ਹਨੇਰਾ ਹੁੰਦਾ ਹੈ ਤੇ ਫਿਰ ਸੁਬਾਹ ਵੇਲੇ ਜਦੋਂ ਇਹ ਸੂਰਜ ਚੜ੍ਹਦਾ ਹੈ ਤੇ ਉਦੋਂ ਚਾਨਣ ਹੋ ਜਾਂਦਾ। ਤੇ ਜਦੋਂ ਸੱਚ ਦਾ ਪ੍ਰਕਾਸ਼ ਇੱਥੇ ਅਵਤਾਰ ਪੈਦਾ ਹੁੰਦੇ ਨੇ, ਪੀਰ ਪੈਗੰਬਰ ਪੈਦਾ ਹੁੰਦੇ ਨੇ, ਉਹ ਦੁਨੀਆ ਨੂੰ ਸੇਧ ਦੇਣ ਵਾਸਤੇ ਆਉਂਦੇ ਨੇ। ਉਹ ਕੁਦਰਤ, ਉਹ ਕਾਬਲਤ ਜਿਹਦੇ ਸਾਰੇ ਇਸ ਸੰਸਾਰ ਦੀ ਚਾਬੀ ਉਹਦੇ ਹੱਥ ਵਿੱਚ ਹੈ। ਜਿੱਥੇ ਉਹ ਦੈਂਤਾਂ ਨੂੰ ਪੈਦਾ ਕੀਤਾ, ਜਿੱਥੇ ਉਹਨੇ ਐਸੇ ਕੋਹਝਿਆਂ ਬੰਦਿਆਂ ਨੂੰ ਪੈਦਾ ਕੀਤਾ, ਜਿੱਥੇ ਚੰਗੇ ਮਨੁੱਖਾਂ ਨੂੰ ਪੈਦਾ ਕੀਤਾ, ਜਿੱਥੇ ਪੀਰ ਪੈਗੰਬਰ ਔਲੀਏ ਪੈਦਾ ਕੀਤੇ ਆ ਕਿ ਦੁਸ਼ਟਾਂ ਦਾ ਜਿਹੜਾ ਉਹ ਟਾਕਰਾ ਕਰਨ ਵਾਸਤੇ ਉਹਨਾਂ ਸਾਧੂਆਂ ਸੰਤਾਂ ਨੂੰ ਇਸ ਸੰਸਾਰ ਵਿੱਚ ਭੇਜ ਦੇਣ ਦਾ ਯਤਨ ਕੀਤਾ। ਇਸੇ ਤਰ੍ਹਾਂ ਜਦੋਂ ਇਸ ਧਰਤੀ ਉੱਤੇ ਜ਼ੁਲਮ ਹੁੰਦੇ ਨੇ ਤੇ ਪੀਰ ਪੈਗੰਬਰ ਵਾਰੋ ਵਾਰੀ ਉਹ ਨਿਰੰਕਾਰ ਉਹਨਾਂ ਦੀ ਡਿਊਟੀ ਲਾ ਕੇ ਸੰਸਾਰ ਵਿੱਚ ਭੇਜਦਾ ਹੈ। ਇੱਥੇ ਮਹਾਤਮਾ ਬੁੱਧ ਵੀ ਪੈਦਾ ਹੋਇਆ, ਜਿਹਨੇ ਬਹੁਤ ਸਾਰੇ ਮਹਾਤਮਾ ਬੁੱਧ ਵੀ ਪੈਦਾ ਕਰ ਦਿੱਤੇ, ਕਿਉਂਕਿ ਐਸਾ ਉਹਨਾਂ ਪ੍ਰਚਾਰ ਕੀਤਾ। ਉਹਨਾਂ ਤੋਂ ਬਾਅਦ ਇੱਥੇ ਆਚਾਰੀਆ ਵੀ ਹਿੰਦੁਸਤਾਨ ਵਿੱਚ ਆਏ, ਪਰ ਜਦੋਂ ਕਿਸੇ ਦੇ ਐਸੇ ਪੀਰ ਪੈਗੰਬਰ ਵਿੱਚ ਕੋਈ ਆਂਚ ਆਉਂਦੀ ਆ, ਜਨਤਾ ਉਹਨਾਂ ਨੂੰ, ਉਹਨਾਂ ਦੇ ਬਚਨਾਂ ਨੂੰ ਪਕੜ ਕਰ ਲੈਂਦੀ ਆ ਤੇ ਫਿਰ ਕੋਈ ਗਿਰਾਵਟ ਪੈਦਾ ਹੋ ਜਾਂਦੀ। ਆਖਰ ਬੋਧੀ ਵੀ ਚਲੇ ਗਏ, ਆਚਾਰੀਆ ਵੀ ਚਲੇ ਗਏ। ਉਹਨਾਂ ਤੋਂ ਬਾਅਦ ਵਿੱਚ ਮੁਹੰਮਦ ਸਾਹਿਬ ਆਏ, ਜਿਨ੍ਹਾਂ ਨੇ ਇਸਲਾਮ ਦਾ ਬੜਾ ਬੋਲਬਾਲਾ ਕਾਇਮ ਕੀਤਾ।
ਉਸ ਤੋਂ ਬਾਅਦ ਉਹਨਾਂ ਦੇ ਅਹਿਦ ਵਿੱਚ ਬਹਿਲੋਲ ਲੋਧੀ ਹਿੰਦੁਸਤਾਨ ਭਾਵ ਕਿ ਦਿੱਲੀ ਦਾ ਬਾਦਸ਼ਾਹ ਬਣਿਆ। ਦਿੱਲੀ ਦਾ ਬਾਦਸ਼ਾਹ ਬਣਿਆ, ਪਰ ਉਹ ਐਸਾ ਬਾਦਸ਼ਾਹ ਸੀ, ਜ਼ੁਲਮੀ ਬਾਦਸ਼ਾਹ, ਤੇ ਫਿਰ ਕੁਝ ਐਸ਼ ਪ੍ਰਸਤ ਵਿੱਚ ਉਲਝਿਆ ਪਿਆ ਸੀ। ਉਹਨੂੰ ਬਾਹਰਲੇ ਆਪਣੇ ਦੇਸ਼ ਦੀ ਇੱਕ ਭਿਣਕ ਨਹੀਂ ਸੀ ਜਾਂਦੀ, ਕਿਉਂਕਿ ਦਿੱਲੀ ਦੀਆਂ ਕੰਧਾਂ ਤੋਂ ਬਾਹਰ ਉਹਦਾ ਕਹਿੰਦੇ ਆ ਕਿ ਰੋਹਬ ਨਾ ਮਾਤਰ ਸੀ। ਤੇ ਜਿਹੜੇ ਹਾਕਮ ਸੀ, ਜਰਵਾਣੇ ਸਨ ਉਸ ਵੇਲੇ, ਉਹ ਆਪਣੀ ਮਰਜ਼ੀ ਨਾਲ ਪਰਜਾ ਉੱਤੇ ਜ਼ੁਲਮ ਕਰਦੇ ਪਏ ਸਨ। ਇੱਥੇ ਕਹਿੰਦੇ ਜਿਹੜੇ ਦੁਖੀਏ ਲੋਕ ਸਨ, ਉਹਨਾਂ ਦੀ ਆਵਾਜ਼ ਸੁਣਨ ਨੂੰ, ਸੱਚ ਦੀ ਆਵਾਜ਼ ਸੁਣਨ ਨੂੰ ਇੱਥੇ ਕੋਈ ਐਸਾ ਨਜ਼ਰ ਨਹੀਂ ਸੀ ਆਉਂਦਾ। ਇਸ ਸੰਸਾਰ ਉੱਤੇ ਐਸਾ ਹਨੇਰਾ ਜ਼ੁਲਮਾਂ ਦਾ ਛਾਇਆ ਹੋਇਆ ਸੀ ਕਿ ਦੁਖੀਆਂ ਦੀ ਬਾਂਹ ਫੜਨ ਵਾਲਾ, ਦੁਖੀਆਂ ਦਾ ਦਰਦੀ ਬਣ ਕੇ ਸੰਸਾਰ ਵਿੱਚ ਕੋਈ ਐਸਾ ਨਜ਼ਰ ਨਹੀਂ ਸੀ ਆਉਂਦਾ। ਮਾਰੋ ਜ਼ਰਾ ਧਿਆਨ ਕਿ ਸਤਿਗੁਰੂ ਨਾਨਕ ਪਾਤਸ਼ਾਹ ਦੇ ਆਉਣ ਤੋਂ ਪਹਿਲਾਂ ਇਹ ਕਿੱਦਾਂ ਦਾ ਮਾਹੌਲ ਸੀ। ਜਰਵਾਣੇ ਆਪਣੀ ਮਰਜ਼ੀ ਨਾਲ ਪਰਜਾ ਤੇ ਜ਼ੁਲਮ ਕਰਦੇ ਸਨ। ਉਸ ਵੇਲੇ ਦਾ ਛੰਦ ਕਵੀਸ਼ਰ ਜਥਾ ਤੁਹਾਡੀ ਸੇਵਾ ਵਿੱਚ ਇਉਂ ਬੇਨਤੀ ਕਰਦਾ ਹੈ।
ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ।
ਓ ਪੈ ਗਿਆ ਹਨੇਰ, ਵਧ ਗਏ ਪਾਪ ਸੀ।
ਵਾਹ ਬਈ।
ਮਨਮਾਨੀ ਕਰਦੇ ਹਾਕਮ ਆਪ ਸੀ। ਮਨਮਾਨੀ ਕਰਦੇ ਹਾਕਮ ਆਪ ਸੀ।
ਉਹ ਰਹਿ ਗਿਆ ਜੂਨ ਦਾ ਸਵਾਲ।